ਜਹਾਜ਼ ਦੀ ਯਾਤਰਾ ਬਹੁਤ ਹੀ ਮਜ਼ੇਦਾਰ ਹੁੰਦੀ ਹੈ। ਜਦੋਂ ਕੋਈ ਪਹਿਲੀ ਵਾਰ ਹਵਾਈ ਸਫ਼ਰ ਕਰਦਾ ਹੈ ਤਾਂ ਉਸ ਨੂੰ ਬਹੁਤ ਸਾਰੀਆਂ ਨਵੀਆਂ ਗੱਲਾਂ ਬਾਰੇ ਪਤਾ ਲੱਗਦਾ ਹੈ। ਹਾਲਾਂਕਿ ਜਹਾਜ਼ ਨਾਲ ਜੁੜੀਆਂ ਕਈ ਅਜਿਹੀਆਂ ਗੱਲਾਂ ਨੇ ਜਿਨ੍ਹਾਂ ਬਾਰੇ ਤੁਸੀਂ ਸ਼ਾਇਦ ਹੀ ਜਾਣਦੇ ਹੋਵੋ। ਹਾਲ ਹੀ 'ਚ ਇੱਕ ਏਅਰ ਹੋਸਟੈਸ ਨੇ ਇਸ ਨਾਲ ਜੁੜੇ ਕੁਝ ਅਜਿਹੀ ਡਰਟੀ ਸੀਕ੍ਰੇਟਸ ਦਾ ਪਰਦਾਫਾਸ਼ ਕੀਤਾ ਹੈ, ਜਿਸ ਨੂੰ ਜਾਣ ਕੇ ਤੁਸੀਂ ਜਹਾਜ਼ 'ਚ ਸਫ਼ਰ ਹੋਣ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋਗੇ। ਫਲਾਈਟ ਅਟੈਂਡੈਂਟ ਡੀਨਾ ਕਾਸਤਰੋ ਕੋਲ 16 ਸਾਲਾਂ ਦਾ ਤਜਰਬਾ ਹੈ। ਇੱਕ ਵੈਬਸਾਈਟ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕੁਝ ਅਜਿਹੀਆਂ ਜ਼ਰੂਰੀ ਗੱਲਾਂ ਦਾ ਜ਼ਿਕਰ ਕੀਤਾ ਹੈ, ਜਿਨ੍ਹਾਂ ਦਾ ਜਹਾਜ਼ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਧਿਆਨ 'ਚ ਰੱਖਣਾ ਪੈਂਦਾ ਹੈ। ਉਹਨਾਂ ਦੀ ਸਲਾਹ ਹੈ ਕਿ ਜਹਾਜ਼ 'ਚ ਚੜ੍ਹਦਿਆਂ ਹੀ ਤੁਰੰਤ ਆਪਣੇ ਹੈਂਡਬੈਗ ਨੂੰ ਲਗਜ਼ੇ ਕੰਪਾਰਟਮੈਂਟ ਵਿੱਚ ਫਟਾਫਟ ਰੱਖਣ ਤੋਂ ਬਚੋ। ਅਜਿਹਾ ਕਰਕੇ ਉਹੀ ਗੈਲਰੀ ਨੂੰ ਬਲੌਕ ਕਰ ਦਿੰਦੇ ਨੇ, ਜੋ ਕਿ ਬਿਲਕੁਲ ਗਲਤ ਹੈ। ਉਹਨਾਂ ਕਿਹਾ ਕਿ ਪਹਿਲਾਂ ਬਾਕੀ ਯਾਤਰੀਆਂ ਨੂੰ ਉਹਨਾਂ ਦੀਆਂ ਸੀਟਾਂ ਤੇ ਪਹੁੰਚਣ ਦਿਓ ਅਤੇ ਫਿਰ ਹੀ ਆਪਣੇ ਸਮਾਨ ਨੂੰ ਸੈੱਟ ਕਰੋ। ਇਸ ਤੋਂ ਇਲਾਵਾ ਡਾਇਨਾ ਨੇ ਇਹ ਵੀ ਸਲਾਹ ਦਿੱਤੀ ਹੈ ਕਿ ਜਹਾਜ਼ ਤੋਂ ਉਤਰਨ ਦੀ ਭਾਜੜ ਨਾ ਪਾਓ, ਪਹਿਲਾਂ ਸਿਰਫ ਸਾਹਮਣੇ ਵਾਲੇ ਯਾਤਰੀਆਂ ਨੂੰ ਹੀ ਜਹਾਜ਼ ਤੋਂ ਉਤਰਨ ਦਿਓ। ਉਹਨਾਂ ਮੁਤਾਬਕ ਕਈ ਵਾਰ ਯਾਤਰੀਆਂ ਨੂੰ ਸਿੱਕ ਬੈਗਸ ਦੀ ਲੋੜ ਪੈਂਦੀ ਹੈ, ਪਰ ਕੁਝ ਲੋਕ ਉਲਟੀ ਕਰਨ ਤੋਂ ਬਾਅਦ ਬੈਗ ਸਿੱਧਾ ਏਅਰ ਹੋਸਟੈਸ ਨੂੰ ਸੌਂਪ ਦਿੰਦੇ ਨੇ, ਜਦਕਿ ਅਜਿਹਾ ਨਹੀਂ ਕਰਨਾ ਚਾਹੀਦਾ। ਉਹਨਾਂ ਦੱਸਿਆ ਕਿ ਸਿੱਕ ਬੈਗ ਦੀ ਵਰਤੋਂ ਕਰਨ ਤੋਂ ਬਾਅਦ ਉਸ ਨੂੰ ਸੀਟ ਦੇ ਹੇਠਾਂ ਰੱਖ ਦਿਓ। ਇਸ ਤੋਂ ਬਾਅਦ ਫਲਾਈਟ ਅਟੈਂਡੈਂਟ ਨੇ ਸਭ ਤੋਂ ਜ਼ਰੂਰੀ ਗੱਲ ਦੱਸੀ, ਜਿਸ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਡਾਇਨਾ ਦੇ ਅਨੁਸਾਰ ਕਿਸੇ ਨੂੰ ਵੀ ਜਹਾਜ਼ ਵਿੱਚ Shorts ਪਾ ਕੇ ਯਾਤਰਾ ਨਹੀਂ ਕਰਨੀ ਚਾਹੀਦੀ, ਕਿਉਂਕਿ ਜਹਾਜ਼ ਦੀਆਂ ਸੀਟਾਂ ਤੇ ਕੀਟਾਣੂ ਹੁੰਦੇ ਨੇ ਜੋ ਤੁਹਾਨੂੰ ਮੁਸੀਬਤ ਵਿੱਚ ਪਾ ਸਕਦੇ ਨੇ। ਇਸ ਤੋਂ ਇਲਾਵਾ ਖਿੜਕੀ ਦੇ ਸ਼ੀਸ਼ੇ ਨੂੰ ਛੂਹਣ ਤੋਂ ਬਚਣਾ ਚਾਹੀਦਾ ਹੈ ਅਤੇ ਨਾ ਹੀ ਉਸ ਤੇ ਆਪਣਾ ਸਿਰ ਰੱਖ ਕੇ ਬੈਠਣਾ ਚਾਹੀਦਾ ਹੈ, ਕਿਉਂਕਿ ਸਰੀਰ ਵਿੱਚ ਕੀਟਾਣੂਆਂ ਦੇ ਟਰਾਂਸਫਰ ਹੋਣ ਦਾ ਖਤਰਾ ਰਹਿੰਦਾ ਹੈ। ਇਸ ਦੇ ਨਾਲ ਹੀ ਟਾਇਲਟ ਫਲੱਸ਼ ਬਟਨ ਨੂੰ ਡਾਇਰੈਕਟ ਹੱਥ ਨਾਲ ਨਾ ਦਬਾਉਣ ਦੀ ਬਜਾਏ ਟਿਸ਼ੂ ਦੀ ਮਦਦ ਨਾਲ ਛੂਹੋ, ਕਿਉਂਕਿ ਉੱਥੇ ਜ਼ਿਆਦਾ ਤੋਂ ਜ਼ਿਆਦਾ ਕੀਟਾਣੂ ਹੋਣ ਦੀ ਸੰਭਾਵਨਾ ਹੁੰਦੀ ਹੈ।